ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਇਹ 2021 'ਚ ਜੀ ਸਾਡਾ ਪਾਲਿਸੀ ਦਿੱਤੀ ਸਰਕਾਰ ਨੇ। 2021 ਦੇ ਵਿੱਚ ਨਾ ਸਾਡੀ 52 ਦਿਨ ਹੜਤਾਲ ਚੱਲੀ ਸੀਗੀ ਜੀ। ਉਸ 'ਚ ਮੰਗ ਸਾਡੀ ਇਹ ਸੀਗੀ ਵੀ ਜਿਹੜੇ ਕੱਚੇ ਠੇਕੇਦਾਰੀ ਸਿਸਟਮ ਬੰਦੇ ਕੰਮ ਕਰਦੇ ਆ, ਵੀ ਉਹਨਾਂ ਨੂੰ ਠੇਕੇਦਾਰੀ 'ਚੋਂ ਛੱਡ ਕੇ ਉਹਨਾਂ ਨੂੰ ਕੰਡਕਟਰ ਤੇ ਕੀਤਾ ਜਾਵੇ ਦਫ਼ਤਰ ਰਾਹੀਂ ਜੀ। ਉਹ 52 ਦਿਨ ਹੜਤਾਲ ਪੂਰੀ ਚੱਲੀ ਸੀਗੀ ਜੀ। ਉਹਦੇ ਵਿੱਚ ਫਿਰ ਫੈਸਲਾ ਹੋ ਗਿਆ ਸੀਗਾ ਵੀ ਜਿਹੜੇ ਠੇਕੇਦਾਰ ਸਿਸਟਮ 'ਚ ਹੈਗੇ, ਉਹਨਾਂ ਨੂੰ ਵੀ ਇੱਕ ਦਫ਼ਤਰ ਰਾਹੀਂ ਕੀਤਾ ਜਾਊਗਾ, ਜਿਹੜੇ ਪਹਿਲਾਂ ਦਫ਼ਤਰ ਰਾਹੀਂ ਕੰਮ ਕਰਦੇ ਸੀ ਵੀ ਉਹਨਾਂ ਨੂੰ ਪੱਕਾ ਕੀਤਾ ਜਾਊਗਾ ਜੀ। ਦੂਜੀ ਗੱਲ ਇਹ ਹੈ ਜੀ, 100 ਲਗਭਗ 66 ਕਮੇਟੀਆਂ ਪੰਜਾਬ ਦੇ ਵਿੱਚ, ਨਗਰ ਪੰਚਾਇਤ ਤੋਂ ਲੈ ਕੇ ਨਗਰ ਕੌਂਸਲ, ਨਗਰ ਨਿਗਮ ਤੱਕ, ਜਿੰਨਾ 52 82 ਕਮੇਟੀਆਂ 'ਚ ਕੰਮ ਹੋ ਚੁੱਕਿਆ ਜੀ, ਬਾਕੀ ਕਮੇਟੀਆਂ ਰਹਿੰਦੀਆਂ ਨੇ। ਸਾਡਾ ਜ਼ਿਲ੍ਹਾ ਜਿਹੜਾ ਹੈਗਾ ਮਾਨਸਾ, ਇਹਦੇ 7 ਕਮੇਟੀਆਂ ਜੀ। 7 ਕਮੇਟੀਆਂ 'ਚੋਂ 2 ਕਮੇਟੀਆਂ 'ਚ ਕੰਮ ਹੋ ਚੁੱਕਿਆ ਜੀ, 5 ਕਮੇਟੀਆਂ 4 ਸਾਲ ਤੋਂ ਲਮਕੀਆਂ ਪਈਆਂ ਜੀ। ਅਸੀਂ ਵੀ ਲਮਕੇ ਪਏ ਹਾਂ ਜੀ। ਗਾਣਾ ਅਸੀਂ 48 ਬੰਦੇ ਸੀਗੇ ਜੀ ਜਿਨ੍ਹਾਂ ਦੀ ਮਨਜ਼ੂਰੀ ਦਿੱਤੀ ਸੀ ਸਰਕਾਰ ਨੇ। ਉਹਨਾਂ ਤੋਂ ਵਿੱਚੋਂ ਇੱਕ ਵੀ ਬੰਦਾ ਹਜੇ ਤੱਕ ਦਫ਼ਤਰ ਰਾਹੀਂ ਨਹੀਂ ਹੋਇਆ। ਲਿਸਟ ਤਿਆਰ ਹੈਗੀ, ਬਣੀ ਹੋਈ ਹੈ ਜੀ। ਉਦੋਂ ਐਮਸੀ ਹੈ ਨਹੀਂ ਸੀਗੇ ਜੀ। ਇਸ ਕਰਕੇ ਪ੍ਰਸ਼ਾਸਨ ਈਓ ਸਾਹਿਬ ਕਹਿਣ ਲੱਗੇ ਵੀ ਜਿੰਨਾ ਚਿਰ ਐਮਸੀ ਨਹੀਂ ਬਣਦੇ, ਓਨਾ ਚਿਰ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ 4 ਸਾਲ ਐਮਸੀ ਨੂੰ ਉਡੀਕਦੇ ਰਹੇ ਜੀ। ਹੁਣ 3-4 ਮਹੀਨੇ ਹੋ ਗਏ ਜੀ, ਐਮਸੀ ਬਣ ਗਏ ਜੀ, ਪ੍ਰਧਾਨ ਵੀ ਬਣ ਗਏ ਜੀ। ਅਸੀਂ ਕਈ ਵਾਰੀ ਮਿਲੇ ਆ ਜਾ ਕੇ ਵੀ ਸਾਡਾ ਕੰਮ, ਪ੍ਰਸ਼ਾਸਨ ਨੂੰ ਕਈ ਵਾਰੀ ਕਿਹਾ ਜੀ ਸਾਡਾ ਕੰਮ ਸ਼ੁਰੂ ਕਰੋ ਜੀ, ਲੇਕਿਨ ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਇਸ ਕਰਕੇ ਜੀ ਜ਼ਿਲ੍ਹੇ ਜਿਹੜਾ ਹੈਗਾ ਮਾਨਸਾ ਜ਼ਿਲ੍ਹਾ, ਜ਼ਿਲ੍ਹਾ ਪੱਧਰ ਤੇ ਅਸੀਂ ਫੈਸਲਾ ਲਿਆ ਸਫਾਈ ਸੇਵਕ ਯੂਨੀਅਨ ਨੇ ਵੀ ਜਿੰਨਾ ਚਿਰ ਪੰਜ ਕਮੇਟੀਆਂ 'ਚ ਸਾਨੂੰ ਆਰਡਰ ਨਹੀਂ ਮਿਲਦੇ, ਇਹ ਅਣਮਿੱਥੀ ਹੜਤਾਲ ਚੱਲੂਗੀ ਸਾਡੀ।
ਤੇ ਪਹਿਲਾਂ ਵੀ ਤੁਸੀਂ ਕੋਈ ਮੰਗ ਪੱਤਰ ਦਿੱਤੇ ਜੀ?
ਪਹਿਲਾਂ ਦਿੱਤੇ ਸੀ ਅਸੀਂ, ਐਮਐਲਏ ਸਾਹਿਬ ਨੂੰ ਵੀ ਦਿੱਤਾ ਸੀਗਾ ਜੀ। ਉਹਨਾਂ ਨੇ ਸਾਨੂੰ ਆਸ਼ਵਾਸਨ ਕਈ ਵਾਰੀ ਦਿਵਾਇਆ ਵੀ ਮੈਂ ਕਰਾਊਂਗਾ, ਮੈਂ ਕਰਾਊਂਗਾ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਇਸ ਕਰਕੇ ਜੇ ਪੂਰੇ ਜ਼ਿਲ੍ਹੇ 'ਚ ਜੇ ਸਾਡੀ ਪੂਰੀ ਜ਼ਿਲ੍ਹੇ ਦੇ ਸੁਣਵਾਈ ਨਾ ਹੋਈ ਤੇ ਸਾਡਾ ਇਹ ਵੀ ਫੈਸਲਾ ਹੋਇਆ ਜੀ ਜ਼ਿਲ੍ਹੇ ਦਾ ਤੇ ਹਾਈ ਕਮਾਂਡ ਦਾ, ਫਿਰ ਪੰਜਾਬ ਲੈਵਲ ਤੇ ਜਾਨੀ ਇਹ ਹੜਤਾਲ ਜਾਊਗੀ ਜੀ।
ਇਹ ਧਰਨੇ ਸੰਬੰਧੀ ਮੈਂ ਕਹਿਣਾ ਚਾਹਾਂਗਾ ਜੀ, ਸਰਕਾਰ ਦੀ ਇੱਕ ਪਿੱਛੇ ਪਾਲਿਸੀ ਆਈ ਸੀ, ਜਿਹੜੇ ਬੰਦੇ ਆਊਟਸੋਰਸ ਰਾਹੀਂ ਕੰਮ ਕਰ ਰਹੇ ਨੇ ਅਤੇ ਉਹਨਾਂ ਨੂੰ ਕੁਛ ਨਿਸ਼ਚਿਤ ਸਮਾਂ ਆਊਟਸੋਰਸ 'ਤੇ ਕੰਮ ਕਰਦੇ ਹੋ ਗਿਆ, ਤਾਂ ਉਹਨਾਂ ਨੂੰ ਮਤਲਬ ਕਿ ਦਫ਼ਤਰ ਦੇ ਪੇਰੋਲ ਦੇ ਉੱਪਰ ਲੈ ਕੇ ਆਉਣ ਦੇ ਲਈ ਕੰਟਰੈਕਟ ਆਧਾਰ ਦੇ ਉੱਪਰ ਉਹਨਾਂ ਦੀਆਂ ਸੇਵਾਵਾਂ ਨੂੰ ਕੀਤਾ ਜਾਣਾ ਸੀਗਾ। ਅਤੇ ਜਿਵੇਂ ਕਿ ਮੈਨੂੰ ਪਤਾ ਲੱਗਿਆ, ਕਿਉਂਕਿ ਇਹ ਮੇਰੇ ਤੋਂ ਪਹਿਲਾਂ ਦਾ ਹੈ, ਜਦੋਂ ਇਹ ਪਾਲਿਸੀ ਆਈ ਉਸ ਸਮੇਂ ਮੈਂ ਨਗਰ ਪੰਚਾਇਤ sardulgarh, ਨਗਰ ਪੰਚਾਇਤ ਜੋਗਾ ਅਤੇ ਨਗਰ ਪੰਚਾਇਤ ਭੀਖੀ ਵਿਖੇ ਆਪਣੀਆਂ ਸੇਵਾਵਾਂ ਦੇ ਰਿਹਾ ਸੀ। ਉਹ ਦੋਨੋਂ ਕਮੇਟੀਆਂ ਦੇ ਵਿੱਚ ਮੈਂ ਜਿੰਨੇ ਵੀ ਸਫਾਈ ਸੇਵਕ ਸਾਨੂੰ ਸਰਕਾਰ ਤੋਂ ਪਾਲਿਸੀ ਦੇ ਅਨੁਸਾਰ ਜਿਹੜੇ ਅਸੀਂ ਸੀਟਾਂ ਅਲਾਟ ਹੋਈਆਂ ਸੀ, ਅਸੀਂ ਉਹਨਾਂ ਨੂੰ ਠੇਕਾ ਆਧਾਰ 'ਤੇ ਕਰ ਦਿੱਤਾ ਸੀ। ਇੱਥੇ ਵੀ ਉਸ ਸਮੇਂ ਦੇ ਜਿਹੜੇ ਮਾਨਯੋਗ ਈਓ ਸਾਹਿਬ, ਪ੍ਰਸ਼ਾਸਕ ਜੀ ਅਤੇ ਅਕਾਊਂਟੈਂਟ ਸਾਹਿਬ ਸੀ, ਉਹਨਾਂ ਨੇ ਵੀ ਆਪਣੀ ਪੂਰੀ ਤਨਦੇਹੀ ਦੇ ਨਾਲ ਕੰਮ ਕਰਦੇ ਹੋਏ ਇਹ ਜਿਹੜਾ ਹੈਗਾ ਸਫਾਈ ਸੇਵਕ ਜੋ ਆਊਟਸੋਰਸ 'ਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਠੇਕਾ ਆਧਾਰ ਦੇ ਉੱਪਰ ਕਰਨ ਦੇ ਲਈ ਸਾਰਾ ਜਿਹੜਾ ਹੈਗਾ ਸੀਗਾ ਪਾਲਿਸੀ ਦੇ ਅਨੁਸਾਰ ਕੰਮ ਨੇਪਰੇ ਚਾੜ੍ਹਿਆ ਸੀ। ਪਰੰਤੂ ਕੁਛ ਕਾਰਨਾਂ ਕਰਕੇ ਉਸ ਸਮੇਂ ਦੇ ਜੋ ਪ੍ਰਸ਼ਾਸਕ ਸੀਗੇ, ਉਹ ਚੇਅਰਮੈਨ ਵੀ ਹੁੰਦੇ ਹੈਗੇ ਸਿਲੈਕਸ਼ਨ ਕਮੇਟੀ ਦੇ, ਉਹਨਾਂ ਦੇ ਸਾਈਨ ਉਹ ਉਸ ਸਮੇਂ ਦੇ ਅਫਸਰ ਬੈਟਰ ਦੱਸ ਸਕਦੇ ਨੇ, ਉਹ ਸਾਈਨ ਉਸ 'ਤੇ ਨਹੀਂ ਹੋਏ ਸੀਗੇ। ਇਸ ਕਰਕੇ ਪਿੱਛੇ ਸਫਾਈ ਕਮਿਸ਼ਨ ਦੇ ਚੇਅਰਮੈਨ ਵੀ ਆਏ ਸੀਗੇ ਪਿਛਲੇ ਮਹੀਨੇ। ਇਹ ਜਿਹੜੇ ਸਫਾਈ ਸੇਵਕ ਸੀ, ਅਸੀਂ ਇਹ ਮੁੱਦਾ ਉੱਥੇ ਵੀ ਉਠਾਇਆ ਸੀਗਾ ਅਤੇ ਉਹਨਾਂ ਨੇ ਕਿਹਾ ਸੀਗਾ ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ, ਜੋ ਸਫਾਈ ਸੇਵਕਾਂ ਨੂੰ ਰੋਸਟਰ ਦੇ ਅਨੁਸਾਰ ਭਰਤੀ ਕੀਤੀ ਜਾਂਦੀ ਹੈ, ਵੀ ਜਿਹੜਾ ਇਹ ਰੋਸਟਰ ਹੈ ਉਸ ਨੂੰ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ, ਸਰਕਾਰ ਦੇ ਪੱਧਰ 'ਤੇ ਗੱਲ ਕਰਕੇ ਰੋਸਟਰ ਦੇ ਵਿੱਚ ਜੇ ਸ਼ਰਤਾਂ ਜਾਂ ਤਾਂ ਬਿਲਕੁਲ ਖਤਮ ਕਰਾ ਦੇਣਗੇ ਜਾਂ ਇਸ ਨੂੰ ਕੁਛ ਇਹਦੀਆਂ ਸ਼ਰਤਾਂ ਨੂੰ ਨਰਮ ਕਰਕੇ ਵੱਧ ਤੋਂ ਵੱਧ ਸਾਡੇ ਜਿਹੜੇ ਸਵੀਪਰ ਨੇ ਉਹ ਅਸੀਂ ਇਸ ਭਰਤੀ ਦੇ ਵਿੱਚ ਲੈ ਕੇ ਆਉਣਾ ਚਾਹਾਂਗੇ। ਉਹਨਾਂ ਦੀ ਹੁਣ ਅੱਗੇ ਮੀਟਿੰਗ ਹੋਣੀ ਹੈਗੀ, ਹੋ ਸਕਦਾ ਉਹ ਅਗਲੇ ਹਫਤੇ ਹੋਵੇ ਜਾਂ ਥੋੜ੍ਹਾ ਹੋਰ ਦੇਰੀ ਨਾਲ ਹੋਵੇ, ਤਾਂ ਉਹ ਜੋ ਵੀ ਸਾਨੂੰ ਸੇਧ ਦੇਣਗੇ ਅਸੀਂ ਉਹਦੇ ਮੁਤਾਬਕ ਜੋ ਵੀ ਬਾਕੀ ਰਹਿੰਦੀ ਕਾਰਵਾਈ ਹੈ ਮਾਨਯੋਗ ADC ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਉਹਨਾਂ ਦੇ ਹੁਕਮਾਂ ਦੇ ਨਾਲ ਇਹਨੂੰ ਪੂਰਾ ਕਰ ਦੇਵਾਂਗੇ।
ਸਰ, ਇਹਨਾਂ ਸਫਾਈ ਸੇਵਕਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਜੁਆਇਨਿੰਗ ਲੈਟਰ ਨਹੀਂ ਮਿਲਦੇ, ਉਦੋਂ ਤੱਕ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਫਾਈ ਦਾ ਕੰਮ ਨਹੀਂ ਕਰਾਂਗੇ। ਤਾਂ ਇਹ ਕਿੰਨਾ ਚਿਰ ਚੱਲੂਗਾ ਸਰ ਇਹ ਧਰਨਾ?
ਇਹ ਸਰ, ਇਹਦੇ ਵਾਸਤੇ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਅੱਜ ਹੀ ਲਿਆਵਾਂਗੇ ਅਤੇ ਜਿਵੇਂ ਹੀ ਸਾਨੂੰ ਮਤਲਬ ਕਿ ਮਾਨਯੋਗ ADC ਸਾਹਿਬ, DC ਸਾਹਿਬ, SDM ਸਾਹਿਬ, ਸਾਡੇ ਜੋ ਲੋਕਲ ਲੈਵਲ ਦੇ ਉੱਪਰ ਸਭ ਤੋਂ ਹਾਈਐਸਟ ਆਫੀਸਰ ਨੇ, ਉਹਨਾਂ ਸਾਰਿਆਂ ਦੇ ਵਿੱਚ ਧਿਆਨ ਦੇ ਵਿੱਚ ਲਿਆ ਕੇ ਅਤੇ ਮਾਨਯੋਗ ਸਫਾਈ ਕਮਿਸ਼ਨ ਚੇਅਰਮੈਨ ਦੇ ਧਿਆਨ ਦੇ ਵਿੱਚ ਲਿਆ ਕੇ ਜਿਸ ਤਰ੍ਹਾਂ ਵੀ ਉਹ ਅਗਲੀ ਹਦਾਇਤਾਂ ਸਾਨੂੰ ਜਾਰੀ ਕਰਨਗੇ, ਅਸੀਂ ਉਵੇਂ ਕਾਰਵਾਈ ਕਰਾਂਗੇ ਇਹਦੇ ਉੱਪਰ।